ਹੈਲੋ YouTube family, hop ਕਿ ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ। ਹਾਂਜੀ, ਸਵਾਗਤ ਆ ਆਪਣੇ ਚੈਨਲ ਵਿੱਚ। ਸੋ ਮੈਂ ਹੈਗੀ ਸੀ ਕੰਮ ਤੇ, ਦਿਖਾ ਰਹੀ ਸੀ ਕਿ ਮੇਰੇ ਬਿਲਕੁਲ ਅੱਖਾਂ ਤੇ ਲਾਈਟ ਲਾਈਟ ਮੇਕਅਪ ਕੀਤਾ ਹੋਇਆ ਸੀਗਾ ਤੇ ਮੈਂ ਸੋਚਿਆ ਕਿਉਂ ਨਾ ਅੱਜ ਸੈਲਫ ਮੇਕਅਪ ਕੀਤਾ ਜਾਵੇ। ਮਤਲਬ ਫੇਸ ਤੇ ਕੁਝ ਵੀ ਨਹੀਂ ਲਗਾਇਆ ਸੀ, ਓਨਲੀ ਅੱਖਾਂ ਤੇ ਲਗਾਇਆ ਸੀ। ਸੌਰੀ, ਮੇਰੀ ਵੋਇਸ, ਤਬੀਅਤ ਥੋੜ੍ਹੀ ਜਿਹੀ ਠੀਕ ਨਹੀਂ ਹੈਗੀ, ਬਟ ਫਿਰ ਵੀ ਮੈਂ ਕੋਸ਼ਿਸ਼ ਕਰ ਰਹੀ ਹਾਂ ਉੱਪਰ ਵੋਇਸ ਕਵਰ ਕਰਨ ਦੀ ਆਪਣੀ ਵੀਡੀਓ 'ਤੇ, ਕਿਉਂਕਿ ਜਿਸ ਸਮੇਂ ਮੈਂ ਵੀਡੀਓ ਬਣਾ ਰਹੀ ਸੀ ਮੈਂ ਬੋਲ ਨਹੀਂ ਸਕਦੀ ਸੀ, ਕਸਟਮਰ ਸੀਗੇ ਸਾਈਡ 'ਤੇ, ਤੇ ਇਸ ਕਰਕੇ ਮੈਂ ਸੋਚਿਆ ਚਲੋ ਵੀਡੀਓ ਬਣਾਈ ਜਾਵੇ। ਮੇਰੇ ਜਿੱਦਾਂ ਕਿ ਸਭ ਤੋਂ ਪਹਿਲਾਂ ਮੇਰੇ ਮੇਕਅਪ ਲਾਈਟ ਲਾਈਟ ਅੱਖਾਂ 'ਤੇ ਕੀਤਾ ਸੀ, ਤਾਂ ਉਹਨੂੰ ਰਿਮੂਵ ਕਰਨ ਦੇ ਲਈ ਮੈਂ ਵਾਈਪਸ ਪੇਪਰ ਲਿਆ ਆਪਣਾ, ਉਹਨੂੰ ਟਿਸ਼ੂ ਦੇ ਨਾਲ ਚੰਗੀ ਤਰ੍ਹਾਂ ਆਪਣਾ ਰਿਮੂਵ ਕੀਤਾ, ਕਿਉਂਕਿ ਫੇਸ 'ਤੇ ਮੇਰੇ ਕੁਛ ਵੀ ਨਹੀਂ ਲੱਗਾ ਸੀ, ਓਨਲੀ ਅੱਖਾਂ 'ਤੇ ਹੀ ਸੀਗਾ। ਤਬੀਅਤ ਬਹੁਤ ਜ਼ਿਆਦਾ ਖਰਾਬ ਹੈ, ਜਿਹਦੇ ਕਰਕੇ ਨਾ ਵੋਇਸ ਕਵਰ ਕਰਨ ਵਿੱਚ ਵੀ ਸੌਰੀ ਮਿਸਟੇਕ ਹੋ ਰਹੀ ਹੈ। ਅਤੇ ਹਾਂਜੀ, ਉਸ ਤੋਂ ਬਾਅਦ ਮੈਂ ਚੰਗੀ ਤਰ੍ਹਾਂ ਰਿਮੂਵ ਕਰੂੰਗੀ, ਕਿਉਂਕਿ ਮੇਰੇ ਬਿਲਕੁਲ ਲਾਈਟ ਲਾਈਟ ਕੀਤਾ ਹੋਇਆ ਸੀ। ਮੈਂ ਸੋਚਿਆ ਕਿ ਹੁਣ ਡਾਰਕ ਕੀਤਾ ਜਾਵੇ, ਕਿਉਂਕਿ ਵਾਰੀ ਵਾਰੀ ਵੀ ਆਪਣੇ ਫੇਸ 'ਤੇ ਮੇਕਅਪ ਵਾਰ-ਵਾਰ ਕਰਨਾ, ਰਿਮੂਵ ਕਰਨਾ ਬਿਲਕੁਲ ਸਹੀ ਨਹੀਂ ਹੈਗਾ ਗਾ। ਤਾਂਹੀਓ ਮੈਂ ਬਿਲਕੁਲ ਲਾਈਟ ਕੀਤਾ ਸੀ ਪਹਿਲਾਂ, ਫਿਰ ਮੈਂ ਸੋਚਿਆ ਕਿ ਕੋਈ ਨਹੀਂ, ਇੱਕ ਵਾਰੀ ਹੋਰ ਹੋ ਜਾਊਗਾ, ਉਸ ਤੋਂ ਬਾਅਦ ਆਪਾਂ ਨਹੀਂ ਕਰਾਂਗੇ। ਮੈਨੂੰ ਮੇਕਅਪ ਜ਼ਿਆਦਾ ਕਰਨਾ ਨਹੀਂ ਪਸੰਦ ਹੈਗਾ, ਬਟ ਜਦੋਂ ਮੈਂ ਕਰਦੀ ਹਾਂ ਤਾਂ ਪੂਰੀ ਰੀਝ ਨਾਲ ਕਰਦੀ ਹਾਂ। ਅਤੇ ਮੈਂ ਸਭ ਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਗਰਮੀਆਂ ਵਿੱਚ ਤੁਸੀਂ ਵਾਟਰਪਰੂਫ ਹੀ ਆਪਣੇ ਪ੍ਰੋਡਕਟ ਯੂਜ਼ ਕਰੋ। ਵਾਟਰਪਰੂਫ ਓਨਲੀ ਕੰਸੀਲਰ ਸੀ ਮੇਰੇ ਕੋਲ, ਬਟ ਮੇਰੇ ਕੋਲ ਕੁਛ ਸਮਾਨ ਨਹੀਂ ਹੈਗਾ ਸੀ। ਜਿੰਨਾ ਕੁ ਸਮਾਨ ਹੈਗਾ ਸੀ ਮੈਂ ਉਹਦੇ ਨਾਲ ਹੀ ਆਪਣਾ ਥੋੜ੍ਹਾ ਜਿਹਾ ਆਈਸ ਮੇਕਅਪ ਕੀਤਾ ਸੀਗਾ, ਜਿਵੇਂ ਓਨਲੀ ਆਈਸ। ਅਤੇ ਬਟ ਇੱਕ ਦੋ ਚੀਜ਼ਾਂ ਮੇਰੀਆਂ ਭੁੱਲ ਗਈ ਸੀ ਮੈਂ, ਜਿੱਦਾਂ ਕਿ ਮੈਂ ਨਹੀਂ ਮੇਰੇ ਪਰਸ 'ਚ ਹੈਗੀਆਂ ਸੀ ਪ੍ਰੈਜ਼ੈਂਟ, ਜਿੱਦਾਂ ਕਿ ਕੱਜਲ ਸੀ, ਲਾਈਨਰ ਸੀ, ਹੋਰ ਵੀ ਇੱਕ ਆਪਣਾ ਪਾਊਡਰ ਸੀਗਾ, loose powder, compact powder, sorry, ਮੈਂ ਉਹ ਚਾਰ ਪੰਜ ਚੀਜ਼ਾਂ ਭੁੱਲ ਗਈ ਸੀ ਆਪਣੀਆਂ, ਜਿਹਦੇ ਕਰਕੇ ਆਈਸ ਮੇਕਅਪ ਥੋੜ੍ਹਾ ਜਿਹਾ ਹੋਰ ਸੀਗਾ, ਨਹੀਂ ਤਾਂ ਬਹੁਤ ਜ਼ਿਆਦਾ ਵਧੀਆ ਹੋਣਾ ਸੀ। ਬਟ I promise ਕਿ ਨੈਕਸਟ ਟਾਈਮ ਮੈਂ ਫੁੱਲੀ ਲੈ ਕੇ ਆਉਂਗੀ ਆਈਸ ਮੇਕਅਪ, ਜਿਹੜਾ ਕਿ ਪੂਰਾ ਦਿਖੂਗਾ। ਇਹ ਮੇਰੀ ਫਸਟ ਵੀਡੀਓ ਸੀ, ਉੱਥੇ ਤਾਂ ਮੈਨੂੰ ਇੱਦਾਂ ਲੱਗ ਰਿਹਾ ਸੀ ਵੀ ਕੈਮਰੇ ਵਿੱਚ ਸ਼ਾਇਦ ਦਿਖ ਨਹੀਂ ਰਿਹਾ ਹੈਗਾ, ਬਟ ਮੈਂ ਪੂਰੀ ਕੋਸ਼ਿਸ਼ ਕਰ ਰਹੀ ਸੀ ਵੀਡੀਓ ਬਣਾਉਣ ਦੀ, ਅਤੇ ਬਟ ਕੋਈ ਨਹੀਂ, ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਫੋਨ ਵੀ ਨੈਕਸਟ ਟਾਈਮ ਜ਼ਰੂਰ ਨਵਾਂ ਹੀ ਲੈ ਲੈਣਾ ਹੈ, ਜਿਹਦੇ ਕਰਕੇ ਮੇਰੀ ਪ੍ਰੋਬਲਮ ਸਾਰੀ ਦੂਰ ਹੋ ਜਾਣੀ ਹੈ। ਬਟ ਫਿਰ ਵੀ ਮੇਰੇ ਕੋਲ ਜਿੰਨਾ ਹੋ ਰਿਹਾ ਮੇਰੇ ਤੋਂ ਮੈਂ ਸ਼ੇਅਰ ਕਰ ਰਹੀ ਹਾਂ। ਸਭ ਤੋਂ ਪਹਿਲਾਂ ਮੈਂ ਆਪਣਾ ਵਾਟਰਪਰੂਫ ਕੰਸੀਲਰ ਲਿਆ, ਫੇਸ ਰਿਮੂਵ ਕੀਤਾ। ਉਸ ਤੋਂ ਬਾਅਦ ਮੈਂ ਕੰਸੀਲਰ ਨੂੰ ਆਪਣੀ ਆਈਬਰੋ ਸ਼ੇਪ ਦਿੱਤੀ, ਲਗਾ ਕੇ ਉਹਨੂੰ ਚੰਗੀ ਤਰ੍ਹਾਂ ਬਲੈਂਡ ਕੀਤਾ। ਉਸ ਤੋਂ ਬਾਅਦ ਮੇਰੇ ਕੋਲ ਇੱਕ ਪੈਲਟ ਸੀ, ਪੈਲਟ ਵੀ ਮੇਰੇ ਕੋਲ ਇਹ ਪ੍ਰੈਜ਼ੈਂਟ ਹੁੰਦੀ ਹੈ ਮੇਰੇ ਪਰਸ 'ਚ।
ਅਤੇ ਕਿਉਂਕਿ ਮੇਰੇ ਕੋਲ ਇੱਕ ਨਿਊ ਪੈਲੇਟ ਹੈਗੀ, ਉਹਦੇ 'ਚ ਸ਼ਿਮਰੀ ਕਲਰ ਆ, ਉਹ ਯੂਜ਼ ਆਪਾਂ ਨਹੀਂ ਕਰਨੇ ਸੀ, ਤਾਂ ਮੇਰੀ ਪੁਰਾਣੀ ਪੈਲੇਟ 'ਚ ਮੈਂ ਆਪਣੇ ਲਾਈਟ ਲਾਈਟ ਕਲਰ ਲਏ, ਉਹ ਆਪਣਾ ਤੁਸੀਂ ਦੇਖ ਸਕਦੇ ਹੋ ਆਈਸ 'ਤੇ ਲਗਾ ਰਹੀ ਹਾਂ। ਬਿਲਕੁਲ ਬਰਾਊਨ ਡਾਰਕ ਹੈ ਅਤੇ ਬਰਾਊਨ ਲਾਈਟ ਕਲਰ ਨੂੰ ਲੈ ਕੇ ਚੰਗੀ ਤਰ੍ਹਾਂ ਦੇਖ ਸਕਦੇ ਹੋ ਤੁਸੀਂ ਕੰਸੀਲਰ ਮੈਂ ਲਗਾਇਆ ਸੀ। ਉਸ ਤੋਂ ਬਾਅਦ ਤੁਸੀਂ ਲੂਜ਼ ਪਾਊਡਰ ਲਗਾਉਣਾ ਹੈ। ਨੈਕਸਟ ਟਾਈਮ ਮੈਂ ਪੂਰੀ ਡਿਟੇਲ 'ਚ ਲੈ ਕੇ ਆਉਂਗੀ। ਸੋਰੀ, ਇਹ ਮੇਰੀ ਪਹਿਲੀ ਵੀਡੀਓ ਸੀਗੀ ਆਪਣਾ ਆਈਸ ਮੇਕਅਪ ਦੇ ਰਿਲੇਟਿਡ, ਤਾਂ ਉਹਦੇ ਕਰਕੇ ਮੇਰੇ ਤੋਂ ਇੱਕ ਦੋ ਚੀਜ਼ਾਂ ਮੈਂ ਖੁਦ ਭੁੱਲ ਗਈ ਸੀਗੀ। ਅਤੇ ਇੱਕ ਤੁਸੀਂ ਦੇਖ ਸਕਦੇ ਹੋ ਆਈਬਰੋ ਦੀ ਪਿਛਲੀ ਸਾਈਡ ਟੇਪ ਲਗਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਜਿਹਦੇ ਕਰਕੇ ਆਪਣਾ ਕੋਈ ਵੀ ਕਲਰ ਆ ਕੁਛ ਵੀ ਆਪਣੇ ਫੇਸ 'ਤੇ ਨਹੀਂ ਲੱਗੂਗਾ, ਠੀਕ ਆ। ਪਹਿਲੀ ਗੱਲ ਤਾਂ ਮੈਂ ਉਸ ਹਿਸਾਬ ਨਾਲ ਕਰ ਰਹੀ ਸੀ ਕਿ ਮੇਰਾ ਮੇਕਅਪ ਫੈਲੇ ਨਾ, ਠੀਕ ਆ, ਬਟ ਫਿਰ ਵੀ ਮੈਂ ਤੁਹਾਨੂੰ next time, sorry, next time ਜ਼ਰੂਰ ਪੂਰੀ ਡਿਟੇਲ ਦੇ ਨਾਲ ਹੀ ਤੁਹਾਨੂੰ ਸਮਝਾਉਂਗੀ, ਨਾਲੇ ਖੁਦ ਆਪਣੀ ਵੋਇਸ ਬੋਲ ਕੇ ਦੱਸੂੰਗੀ, ਕਿਉਂਕਿ ਮੈਂ ਇਹ ਵੀਡੀਓ ਦੇ ਉੱਪਰ ਆਪਣੀ ਵੋਇਸ ਨੂੰ ਕਵਰ ਕਰ ਰਹੀ ਹਾਂ। ਤਾਂ ਦੇਖ ਸਕਦੇ ਹੋ ਬਿਲਕੁਲ ਲਾਈਟ ਕਲਰ ਨੂੰ ਆਪਾਂ ਲੈਣਾ ਆ। ਉਸ ਤੋਂ ਬਾਅਦ ਉਹਨੂੰ ਚੰਗੀ ਤਰ੍ਹਾਂ ਬਲੈਂਡਿੰਗ ਕਰਕੇ ਅਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਡਾਰਕ ਕਲਰ ਲੈਣਾ, ਰੈੱਡ ਕਲਰ ਆਪਣਾ ਮੈਂ ਲਿਆ ਲਾਈਟ ਕਲਰ ਤੋਂ ਨੀਚੇ, ਦੇਖ ਸਕਦੇ ਹੋ ਤੁਸੀਂ ਇਹਨਾਂ ਨੂੰ ਇਨਰ ਕੋਰਨਰ ਤੱਕ ਤੁਸੀਂ ਦੇਖ ਸਕਦੇ ਹੋ। ਚੰਗੀ ਤਰ੍ਹਾਂ ਉਹਨੂੰ ਸਮਰਜ ਕਰ ਦੇਣਾ ਵਿੱਚ ਕਿ ਜਿਹੜਾ ਉੱਪਰ ਲਾਈਟ ਕਲਰ ਲੱਗਾ, ਨੀਚੇ ਮੈਂ ਡਾਰਕ ਕਲਰ ਲਗਾ ਰਹੀ ਹਾਂ, ਵੀ ਦਿਖੇ ਨਾ। ਯਾਨੀ ਕਿ ਆਪਾਂ ਇੱਦਾਂ ਉਹਨੂੰ ਚੰਗੀ ਤਰ੍ਹਾਂ ਬਲੈਂਡਿੰਗ ਕਰਨੀ ਹੈ, ਬਰਸ਼ਿੰਗ ਕਰਨੀ ਹੈ ਕਿ ਪਤਾ ਨਾ ਲੱਗੇ ਕਿ ਦੋ ਕਲਰ ਲੱਗੇ ਹੋਏ ਆ, ਆਪਾਂ ਮਿਕਸ ਕਰ ਦੇਣਾ ਆ। ਸੋ ਮੈਂ ਉੱਦਾਂ ਹੀ ਕਰ ਰਹੀ ਹਾਂ। ਐਂਡ ਉਸ ਤੋਂ ਬਾਅਦ ਮੈਂ ਦੇਖ ਰਹੀ ਸੀ ਵੀ ਦਿਖ ਵੀ ਰਿਹਾ ਹੈ ਕਿ ਨਹੀਂ ਫੋਨ ਦੇ ਵਿੱਚ। ਇੱਕ ਨਾ ਮੇਰੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋਈ ਪਈ ਇਸ, ਜਿਹਦੇ ਕਰਕੇ ਮੇਰੇ ਤੋਂ ਬੋਲਿਆ ਵੀ ਨਹੀਂ ਜਾ ਰਿਹਾ ਹੈਗਾ। ਸੋ ਹਾਂਜੀ, ਸੇਮ ਹੀ ਮੈਂ ਨਾਲ ਦੀ ਅੱਖ 'ਤੇ ਵੀ ਉੱਦਾਂ ਹੀ ਕਰਾਂਗੀ, ਜਿੱਦਾਂ ਕਿ ਲਾਈਟ ਕਲਰ ਯੂਜ਼ ਕਰਾਂਗੀ, ਬਰਾਊਨ ਡਾਰਕ ਲਾਈਟ, ਅਤੇ ਉਸ ਤੋਂ ਬਾਅਦ ਰੈੱਡ ਕਲਰ। ਉਹਨੂੰ ਚੰਗੀ ਤਰ੍ਹਾਂ ਬਰੱਸ਼ ਦੇ ਨਾਲ ਮੈਂ ਸਮਰਸ ਕਰ ਦੂੰਗੀ ਕਿ ਦੋ ਕਲਰ ਨੇ ਜਿਹੜੇ ਉਹ ਮਿਕਸ ਹੋ ਜਾਣ, ਪਤਾ ਨਾ ਲੱਗੇ ਕਿ ਮੈਂ ਦੋ ਕਲਰ ਲਗਾਏ ਨੇ। ਅਤੇ ਉਸ ਤੋਂ ਬਾਅਦ ਮੈਂ ਵਾਟਰਪਰੂਫ ਉਹੀ ਆਪਣਾ ਕੰਸੀਲਰ ਲਊਂਗੀ, ਬਰੱਸ਼ ਲਊਂਗੀ, ਉਸ ਤੋਂ ਬਾਅਦ ਮੈਂ ਉਹਨੂੰ ਚੰਗੀ ਤਰ੍ਹਾਂ ਇੱਕ ਸ਼ੇਪ ਦਊਂਗੀ, ਤੁਸੀਂ ਦੇਖ ਸਕਦੇ ਹੋ। ਆਈਸ ਨੂੰ ਪੂਰਾ ਕਵਰ ਕਰ ਲੂੰਗੀ ਮੈਂ। ਅਤੇ ਤੁਸੀਂ ਇੱਕ ਆਪਣਾ ਜੇਕਰ ਤੁਸੀਂ ਗਰਮੀਆਂ ਦੇ ਵਿੱਚ ਕਰ ਰਹੇ ਹੋ ਮੇਕਅਪ ਤਾਂ ਪ੍ਰੋਡਕਟ ਵਾਟਰਪਰੂਫ ਹੀ ਯੂਜ਼ ਕਰਿਓ। ਐਂਡ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਬਟ ਮੈਨੂੰ ਫੀਲ ਇਹ ਹੋ ਰਿਹਾ ਸੀ ਕਿ ਮੈਂ ਵੀਡੀਓ ਤਾਂ ਬਣਾਉਣ ਲੱਗ ਪਈ, ਪਰ ਮੇਰੀਆਂ ਖੁਦ ਦੀਆਂ ਚੀਜ਼ਾਂ, ਕਿਉਂਕਿ ਕਈ ਵਾਰੀ ਇੱਦਾਂ ਹੁੰਦਾ ਨਾ ਕਈ ਵਾਰੀ ਬੰਦੇ ਦਾ ਧਿਆਨ ਨਹੀਂ ਹੁੰਦਾ, ਕਿਉਂਕਿ ਮੈਂ ਕਦੇ ਵੀ ਖਾਸ ਮੇਕਅਪ ਜ਼ਿਆਦਾ ਨਹੀਂ, ਡੇਲੀ ਨਹੀਂ ਕਰਦੀ ਰੂਟੀਨ ਦੇ ਵਿੱਚ, ਕਈ ਕਈ ਵਾਰੀ ਭਾਵੇਂ ਹਾਂ, ਕਿਉਂਕਿ ਮੇਕਅਪ ਲਈ ਵੀ ਨਾ ਇੱਦਾਂ ਦੀ ਜਗ੍ਹਾ ਚਾਹੀਦੀ ਹੈ ਕਿ ਜਿੱਥੇ ਬਸ ਠੰਡਾ ਠੰਡਾ ਹੋਵੇ, ਹੈ ਨਾ, ਗਰਮੀਆਂ ਦੇ ਵਿੱਚ ਤਾਂ ਖਾਸ ਕਰਕੇ। ਤਾਂ ਉੱਥੇ ਮੇਰੇ ਤੁਸੀਂ ਦੇਖ ਸਕਦੇ ਹੋ ਜਿੱਦਾਂ ਕਿ ਏਸੀ ਵਗੈਰਾ, ਹਰ ਕੋਈ ਵੀ ਏਸੀ ਥੱਲੇ ਨਹੀਂ ਰਹਿ ਸਕਦਾ, ਹੈ ਨਾ, ਪਰ ਫਿਰ ਵੀ ਵਾਟਰਪਰੂਫ ਪ੍ਰੋਡਕਟ ਹੋਣ, ਵਧੀਆ ਪ੍ਰੋਡਕਟ ਹੋਣ, ਜੇਕਰ ਤੁਸੀਂ ਕਰ ਵੀ ਰਹੇ ਹੋ ਤਾਂ। ਅਤੇ ਉਸ ਤੋਂ ਬਾਅਦ ਮੈਂ ਆਪਣਾ ਦੇਖ ਸਕਦੇ ਹੋ ਸੇਮ ਹੀ ਅੱਖ 'ਤੇ ਲਗਾ ਲਿਆ ਸੀਗਾ ਉਹ ਕੰਸੀਲਰ, ਸੇਮ ਹੀ ਮੈਂ ਨਾਲ ਦੀ ਅੱਖ 'ਤੇ ਲਗਾਉਂਗੀ। ਸੋ ਕਈ ਵਾਰੀ ਇੱਦਾਂ ਹੁੰਦਾ ਕਿ ਮੇਰਾ ਜਿਹੜਾ ਪਰਸਨਲ ਸਮਾਨ ਹੁੰਦਾ, ਜਿੱਦਾਂ ਕਿ ਜਿਹੜੀਆਂ ਚੀਜ਼ਾਂ ਦੀ ਮੈਨੂੰ ਲੋੜ ਆ ਉਹ ਹੀ ਮੇਰੇ ਪਰਸ ਦੇ ਵਿੱਚ ਪ੍ਰੈਜੈਂਟ ਹੁੰਦੀਆਂ। ਕਈ ਵਾਰੀ ਨਹੀਂ ਧਿਆਨ ਹੁੰਦਾ ਕਿ ਕੀ ਭੁੱਲ ਗਏ ਹਾਂ, ਕੀ ਸਾਨੂੰ ਲਿਜਾਣਾ ਚਾਹੀਦਾ, ਹੈ ਨਾ। ਕਈ ਵਾਰੀ ਤਾਂ ਮੈਂ ਖਾਣਾ ਵੀ ਘਰੇ ਭੁੱਲ ਜਾਂਦੀ ਹੁੰਦੀ ਹਾਂ, ਬਟ ਫਿਰ ਵੀ ਚਲੋ ਕੋਈ ਨਹੀਂ, ਇੱਕ ਦੋ ਚੀਜ਼ਾਂ ਮੈਂ ਮਿਸ ਹੋ ਗਈ ਸੀਗੀ, but I promise next time ਆਪਾਂ ਪੂਰੀ ਡਿਟੇਲ ਦੇ ਵਿੱਚ ਹੀ ਦੱਸਾਂਗੇ। ਅਤੇ ਸੇਮ ਹੀ ਮੈਂ ਨਾਲ ਦੀ ਅੱਖ 'ਤੇ ਵੀ ਕੰਸੀਲਰ ਲਗਾਉਂਗੀ। ਸੋ ਵੀਡੀਓ ਸਟਾਰਟ ਕਰਨ ਸਮੇਂ ਜਿਹੜਾ ਮੈਂ ਆਪਣਾ ਕੀਤਾ ਹੋਇਆ ਸੀ ਮੇਕਅਪ, ਉਹ ਬਿਲਕੁਲ ਲਾਈਟ ਸੀਗਾ, ਨਾਲੇ ਉਹ ਥੋੜ੍ਹਾ ਜਿਹਾ ਸ਼ਿਮਰੀ 'ਚ ਸੀਗਾ। ਕੰਸੀਲਰ ਮੇਰੇ ਲੱਗ ਚੁੱਕਿਆ ਸੀਗਾ ਅਤੇ ਮੈਂ ਆਪਣੀ ਫਰੈਂਡ ਨੂੰ ਪੁੱਛ ਰਹੀ ਸੀ ਕਿ ਕਿਹੜਾ ਮੈਂ ਸ਼ਿਮਰ ਚੱਕਾਂ, ਅਤੇ ਉਹ ਮੈਨੂੰ ਬੋਲ ਰਹੀ ਸੀ ਕਿ ਡਾਰਕ ਕਲਰ ਥੋੜ੍ਹਾ ਜਿਹਾ ਚੱਕ ਲਾ, ਬਟ ਮੈਨੂੰ ਡਾਰਕ ਮੈਂ ਫਸਟ ਟਾਈਮ ਲਗਾ ਰਹੀ ਸੀ, ਮੈਨੂੰ ਨਹੀਂ, ਬਿਲਕੁਲ ਨਹੀਂ ਮੈਨੂੰ ਪਸੰਦ ਹੈਗਾ। ਬਾਕੀ ਉਹ ਤੁਹਾਡੇ 'ਤੇ ਡਿਪੈਂਡ ਹੈ ਤੁਸੀਂ ਕਿੱਦਾਂ ਦਾ ਕਲਰ ਲਗਾਉਣਾ, ਜਿੱਦਾਂ ਦੇ ਤੁਹਾਡੇ ਸੂਟ ਪਾਇਆ ਨਾ, ਤੁਸੀਂ ਉਹਦੇ ਅਕੋਰਡਿੰਗ ਸ਼ਿਮਰੀ ਕਲਰ ਚੱਕ ਸਕਦੇ ਹੋ। ਅਤੇ ਦੇਖ ਸਕਦੇ ਹੋ ਉਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਡਾਰਕ ਕਲਰ ਲਿਆ ਸੀਗਾ ਅਤੇ ਉਸ ਨੂੰ ਲਗਾ ਰਹੀ ਸੀ ਆਪਣੀਆਂ ਅੱਖਾਂ ਦੇ ਉੱਪਰ, ਜਿੱਥੇ ਮੈਂ ਕੰਸੀਲਰ ਲਾਇਆ ਸੀ ਆਈਸ ਦੇ ਉੱਪਰ, ਦੇਖ ਸਕਦੇ ਹੋ। ਸੇਮ ਹੀ ਮੈਂ ਨਾਲ ਦੀ ਅੱਖ 'ਤੇ ਵੀ ਲਗਾਉਂਗੀ। ਅਤੇ ਉਮੀਦ ਕਰਦੀ ਹਾਂ ਮੇਰੀ ਤੁਹਾਨੂੰ ਛੋਟੀ ਜਿਹੀ ਵੀਡੀਓ ਵਧੀਆ ਲੱਗੀ ਹੋਵੇਗੀ। ਜੇਕਰ ਨਵੇਂ ਹੋ ਤਾਂ ਆਪਣੇ ਚੈਨਲ ਕਰੋ ਸਬਸਕ੍ਰਾਈਬ, ਮੇਰੀ ਹਰ ਇੱਕ ਆਉਣ ਵਾਲੀ ਵੀਡੀਓ ਤੁਸੀਂ ਦੇਖ ਸਕੋ। ਅਤੇ ਚੈਨਲ ਨੂੰ ਬਸ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਆਪਣੇ ਇੰਸਟਾਗ੍ਰਾਮ ਨੂੰ ਕਰ ਲਓ ਫੋਲੋ, ਜੋ ਕਿ ਮੈਂ YouTube ਵਿੱਚ ਲਿੰਕ ਦਿੱਤਾ ਹੋਇਆ ਹੈਗਾ। ਸੋ ਦੇਖ ਸਕਦੇ ਹੋ ਇੱਥੇ ਲਾਸਟ 'ਤੇ ਮੈਂ ਬਸ ਮੇਰਾ ਮੇਕਅਪ ਡਨ ਹੋ ਜਾਏਗਾ, ਬਟ ਇੱਕ ਦੋ ਚੀਜ਼ਾਂ ਜਿਹੜੀਆਂ ਮੇਰੀਆਂ ਮਿਸ ਹੋਈਆਂ ਸੀ, ਆਪਾਂ ਨੈਕਸਟ ਟਾਈਮ ਪੂਰੀ ਡਿਟੇਲ ਦੇ ਵਿੱਚ, ਕਿਉਂਕਿ ਇੱਥੇ ਮੇਰੇ ਕੋਲ ਸਮਾਂ ਬਹੁਤ ਘੱਟ ਸੀਗਾ, ਨੈਕਸਟ ਟਾਈਮ ਦੇ ਵਿੱਚ ਮੈਂ ਪੂਰੀ ਡਿਟੇਲ।